Jalandhar ਜ਼ਿਮਨੀ ਚੋਣ ਹੈ ਪੱਛਮੀ ਹਲਕੇ ਦੀ। ਇਹਦੇ ਨਾਲ ਨਾਲ ਹੋਰਨਾਂ ਥਾਵਾਂ ਦੇ ਉੱਤੇ ਵੀ ਅੱਜ ਬਾਈ ਇਲੈਕਸ਼ਨ ਦੇ ਨਤੀਜੇ ਆਉਣੇ ਨੇ, ਜਿਹਦੇ ਵਿੱਚ ਇੱਕ ਸੀਟ ਬਿਹਾਰ ਦੀ ਹੈ, ਇੱਕ ਤਾਮਿਲਨਾਡੂ ਦੀ ਹੈ, ਹਿਮਾਚਲ ਪ੍ਰਦੇਸ਼ ਦੀਆਂ 3 ਨੇ, ਵੈਸਟ ਬੰਗਾਲ ਦੀਆਂ 4 ਨੇ ਤੇ ਇਸ ਤੋਂ ਇਲਾਵਾ ਉੱਤਰਾਖੰਡ ਦੀਆਂ 2 ਸੀਟਾਂ ਨੇ। ਇਹਨਾਂ ਦੇ ਉੱਤੇ ਦੁਬਾਰਾ ਚੋਣਾਂ ਹੋਈਆਂ ਸੀਗੀਆਂ, ਤਾਂ ਇਹ ਹੁਣ ਰਿਜ਼ਲਟ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਕੁਝ ਹੀ ਪਲਾਂ ਦੇ ਵਿੱਚ। ਮੁਕਾਬਲਾ ਕਾਫੀ ਫਸਵਾਂ ਹੈ ਤੇ 2 ਵਜੇ ਤੱਕ ਸਾਰੀ ਸਥਿਤੀ ਸਪਸ਼ਟ ਹੋ ਜਾਊਗੀ ਕਿ ਪੰਜਾਬ ਵਾਲੀ, jalandhar ਵਾਲੀ ਚੋਣ ਦੇ ਉੱਤੇ ਕੌਣ ਅੱਗੇ ਵਧ ਰਿਹਾ ਹੈ, ਕੌਣ ਪਿੱਛੇ ਰਹਿ ਗਿਆ ਹੈ। ਉਮੀਦਵਾਰ ਆਪਸ ਦੇ ਵਿੱਚ ਇੱਕ ਤਰੀਕੇ ਨਾਲ ਬਦਲੇ ਹੋਏ ਨੇ। ਆਮ ਆਦਮੀ ਪਾਰਟੀ ਦਾ ਜਿਹੜਾ ਸੀਗਾ ਉਮੀਦਵਾਰ ਉਹ ਭਾਜਪਾ 'ਚ ਆ, ਭਾਜਪਾ ਵਾਲਾ ਆਮ ਆਦਮੀ ਪਾਰਟੀ ਦੇ ਵਿੱਚ ਆ। ਤਾਂ ਕੁੱਲ ਮਿਲਾ ਕੇ ਸੀਟ ਉਹੀ ਹੈ, ਉਮੀਦਵਾਰ ਉਹੀ ਨੇ, ਪਾਰਟੀਆਂ ਵੱਖੋ ਵੱਖਰੀਆਂ ਨੇ ਤੇ ਕੁਝ ਕੁ ਨਵੇਂ ਉਮੀਦਵਾਰ ਨੇ ਜਿਨ੍ਹਾਂ ਦੇ ਕੋਲ ਵਿਚਾਰਿਆਂ ਕੋਲੇ ਸਮਰਥਨ ਵੀ ਹੈ ਨਹੀਂ, ਇੱਕ ਦੇ ਕੋਲੇ, ਸ਼੍ਰੋਮਣੀ ਅਕਾਲੀ ਦਲ ਵਾਲੇ ਕੋਲੇ। ਤਾਂ ਕੁੱਲ ਮਿਲਾ ਕੇ ਅੱਜ ਵਾਲੇ ਜਿਹੜੇ ਨਤੀਜੇ ਨੇ ਉਹ ਕਾਫੀ ਕੁਝ ਤੈਅ ਕਰ ਦੇਣਗੇ ਪੰਜਾਬ ਦੀ ਸਿਆਸਤ ਦਾ ਕਿ ਕਿੰਨਾ ਕੁ ਜ਼ੋਰ ਲਾਉਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਹੋਈ ਹੈ, ਬੀਜੇਪੀ ਨੂੰ ਕਿੰਨਾ ਕੁ ਆਸਾਂ ਨੂੰ ਉਹਨਾਂ ਦੀਆਂ ਨੂੰ ਬੂਰ ਪੈ ਚੁੱਕਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਪਸ ਦੇ ਵਿੱਚ ਕਲੇਸ਼ ਪਿਆ ਹੈ ਉਹਦਾ ਕਿੰਨਾ ਕੁ ਨੁਕਸਾਨ ਹੋਇਆ ਹੈ jalandhar ਦੇ ਵਿੱਚ।
ਨਾ ਉਹਦਾ ਜਿਹੜਾ ਨੁਕਸਾਨ ਤਾਂ ਦੇਖੋ ਹਰ ਇੱਕ ਪਾਰਟੀ ਦਾ ਕਿਤੇ ਨਾ ਕਿਤੇ ਹੁੰਦੀ ਆ।
ਹੂੰ
ਬਸ ਚੋਣਾਂ ਲੜੀਆਂ ਭਗਵੰਤ ਮਾਨ ਨੇ ਬੜੇ ਸ਼ਿੱਦਤ ਨਾਲ ਨੇ, ਦੋ ਰਾਵਾਂ ਨਹੀਂ ਗਈਆਂ।
ਹੂੰ
ਹਰ ਇੱਕ 35 ਕੁ ਵਾਰਡ ਨੇ ਮੇਰੇ ਖਿਆਲ ਉੱਤੇ, ਮੈਨੂੰ ਲੱਗਦਾ 35 ਕੁ ਵਾਰਡ ਹੋਣਗੇ, 35 36 ਹੋਣਗੇ, 34 35 ਕਹਿੰਦੇ ਆ ਉਹ। ਉਹਨਾਂ ਦੇ ਵਿੱਚ ਹਰ ਥਾਂ ਤੇ ਕਈ ਕਈ ਬੰਦੇ ਲਾ, ਹਰ ਇੱਕ ਵੋਟ ਤੇ ਬੰਦਾ ਲਾਤਾ ਭਗਵੰਤ ਮਾਨ ਨੇ, ਐਮਐਲਏ, ਮੰਤਰੀ।
ਹੂੰ
ਮੈਂ ਉੱਥੇ ਇਸ ਤਰੀਕੇ ਨਾਲ ਚੋਣ ਲੜੀ ਆ ਭਗਵੰਤ ਮਾਨ ਨੇ ਜਿਵੇਂ ਯੁੱਧ ਲੜ ਰਿਹਾ ਹੁੰਦਾ ਉਹ। ਐਡੀ ਵੱਡੀ ਚੋਣ ਬਣਾਤੀ ਭਗਵੰਤ ਮਾਨ ਨੇ jalandhar ਪੱਛਮੀ ਦੀ। ਉਹਦੇ ਪਿੱਛੇ ਪਤਾ ਕਾਰਨ ਕੀ ਆ? ਕਾਰਨ ਹੈ ਉਹਦੇ ਪਿੱਛੇ, ਤੁਸੀਂ ਚੋਣ ਦੇਖੀ ਆ ਆਪਣਾ ਉਹਦੀ ਅਮੇਠੀ ਵਾਲੀ?
ਹੂੰ
ਅਮੇਠੀ ਤੇ ਉਹ ਚੋਣ ਕਿਹਨੇ ਲੜੀ ਆਪਣਾ ਸਮ੍ਰਿਤੀ ਇਰਾਨੀ ਖਿਲਾਫ?
ਹੂੰ
ਉਹਦਾ ਮੈਂ ਕਿਹਾ ਪੀਏ ਆ ਸੋਨੀਆ ਗਾਂਧੀ ਦਾ, ਕਿਸ਼ੋਰੀ ਲਾਲ, ਹਾਂ
ਕਿਸ਼ੋਰੀ ਲਾਲ ਕੀ ਸੀ? ਹੂੰ
ਪੀਏ ਤੋਂ ਹਰਾਤੀ ਉਹ।
ਹੂੰ
ਮਤਲਬ ਕਿ ਦੇਖੋ ਕਿੱਡੀ ਵੱਡੀ ਗੱਲ ਹੈ ਵੀ ਆਪ ਨਹੀਂ ਚੋਣ ਲੜੀ ਤੂੰ। ਇਹ ਤਰੀਕੇ ਹੁੰਦੇ ਆ ਇੱਕ ਦੂਜੇ ਨੂੰ ਸੁੱਟਣ ਦੇ ਹੇਠ। ਉਹਨਾਂ ਨੇ ਅਮੇਠੀ ਤੋਂ ਪਤਾ ਸੀ, ਏਜੰਸੀ ਰਿਪੋਰਟ ਆ ਗਈ ਸੀ ਕਿ ਸਮ੍ਰਿਤੀ ਇਰਾਨੀ ਹਾਰੀ ਹੈ ਇੱਥੇ, ਵੀ ਸਮ੍ਰਿਤੀ ਇਰਾਨੀ ਦਾ ਬਹੁਤ ਵਧੀਆ ਕਿਰਦਾਰ ਨਹੀਂ ਰਿਹਾ ਇੱਥੇ, ਉਹ ਸਿਸਟਮ ਵਿਗੜ ਗਿਆ ਤੇ ਸਮ੍ਰਿਤੀ ਇਰਾਨੀ ਹਾਰੀ ਹੈ ਇੱਥੇ, ਤੇ ਉਹ ਆਪਣੇ ਪੀਏ ਤੋਂ ਹਰਾਤੀ। ਹੁਣ ਇੱਥੇ ਕੀ ਆ, ਕੌਣ ਕਿਹਨੇ ਗੱਦਾਰੀ ਕੀਤੀ ਆ?
ਹੂੰ
ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ Sheetal Angural ਨੇ। ਕਿਤੋਂ ਹਰਾ ਲਿਆ ਉਹਨੂੰ ਉਹ? ਭਾਜਪਾ ਦੇ ਬੰਦੇ ਤੋਂ।
ਭਾਜਪਾ ਦੇ ਹੀ ਬੰਦੇ ਤੋਂ ਉਹਨੂੰ ਹਰਾਉਣ ਦਾ ਜੇਰਾ ਕਰ ਲਿਆ ਭਗਵੰਤ ਮਾਨ ਨੇ ਵੀ ਤੈਨੂੰ ਭਾਜਪਾ ਦੇ ਬੰਦੇ ਨੂੰ ਹਰਾਉਂਦੇ ਅਸੀਂ, ਜਿਸ ਭਾਜਪਾ 'ਚ ਗਿਆ ਤੂੰ, ਤੈਨੂੰ ਭਾਜਪਾ ਤੋਂ ਹਰਾਵਾਂਗੇ ਅਸੀਂ। ਜਿਹੜਾ ਬਾਪੂ ਚੁੰਨੀ ਲਾਲ ਭਗਤ ਜਿਹੜਾ ਹੈਗਾ ਉਹ ਜ਼ੋਰ ਲੈ ਕੇ ਭਾਜਪਾ ਦੇ ਪੱਖ ਵਿੱਚ ਜਦੋਂ ਅਸੀਂ ਮੰਤਰੀ ਬਣਿਆ, ਉਸ ਤੋਂ ਵੀਡੀਓ ਪਵਾਤੀ ਕਿ ਮੈਂ ਸੇਵਾ ਕਰ ਲਈ ਆ, ਕਰ ਲਈ ਆ, ਠੀਕ, ਫਿਰ ਤੁਸੀਂ ਹੁਣ ਮੇਰਾ ਸੇਵਾ ਕਰ ਰਿਹਾ ਮੇਰਾ ਮੁੰਡਾ, ਤੁਸੀਂ ਇਹਨੂੰ ਵੋਟਾਂ ਪਾਓ, ਠੀਕ ਹੈ ਜੀ। ਤੇ ਉਹ ਤੋਂ ਸੇਵਾ ਉਹ ਤੋਂ ਕਰਾਤੀ ਤੇ ਬੜੇ ਵੱਡੇ ਪੱਧਰ ਤੇ ਕਾਂਗਰਸ ਨੇ ਵੀ ਭਾਵੇਂ ਬਹੁਤ, ਪਰ ਕਾਂਗਰਸ ਦੀ ਚਰਚਾ ਘੱਟ ਆਈ ਆ ਰਹੀ ਆ, ਚਰਚਾ ਵੱਧ ਰਹੀ ਆ ਆਮ ਆਦਮੀ ਪਾਰਟੀ ਦੀ। ਇਸ ਕਰਕੇ ਜ਼ਿਆਦਾਤਰ ਪੱਖ ਲੱਗ ਰਿਹਾ ਮੈਨੂੰ, ਉਹ ਵੱਡਾ ਮਜ਼ਬੂਤ ਪੱਖ ਉਹ ਸੱਤਾਧਾਰੀ ਧਿਰ ਦਾ ਹੈਗਾ, ਕਿਉਂਕਿ ਸੱਤਾਧਾਰੀ ਧਿਰ ਤੋਂ ਲੋਕਾਂ ਨੇ ਕੰਮ ਵੀ ਕਰਾਉਣੇ ਹੁੰਦੇ ਆ। ਕੰਮ ਕਰਾਉਣ ਕਰਕੇ ਲੋਕ ਜਿਹੜੇ ਨਾਲ ਜੁੜਦੇ ਆ। ਜੇ ਇਹਨਾਂ ਚੋਣਾਂ ਵਿੱਚ ਭਗਵੰਤ ਮਾਨ ਦੀ ਹਾਰ ਹੁੰਦੀ ਆ, ਉਮੀਦਵਾਰ ਹਾਰਦਾ, ਤਾਂ ਬਹੁਤ ਵੱਡੀ ਹਾਰ ਹੋਏਗੀ ਇਹ। ਇਹਦਾ ਮਤਲਬ ਲੋਕ ਛੱਡ ਚੁੱਕੇ ਆ ਆਮ ਆਦਮੀ ਪਾਰਟੀ ਨੂੰ, ਛੱਡ ਚੁੱਕੇ ਆ ਇਹਦਾ ਮਤਲਬ ਲੋਕ। ਇਸ ਕਰਕੇ ਇਹ ਚੋਣ ਬੜੀ ਅਹਿਮ ਬਣਾਤੀ ਹੈ ਭਗਵੰਤ ਮਾਨ ਨੇ। ਦੇਖੋ ਇਸ ਅਹਿਮੀਅਤ ਵਾਲੀ ਚੋਣ ਦੇ ਵਿੱਚ ਰਿਜ਼ਲਟ ਕੀ ਆਉਂਦਾ ਸਾਹਮਣੇ, ਮੈਂ ਕਿਹਾ 12 11 12 ਵਜੇ ਤੁਹਾਨੂੰ ਸਪਸ਼ਟ ਲੱਗ ਜਾਏਗਾ ਪਤਾ ਜੀ।
ਬਿਲਕੁਲ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।